ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ। ਹਿੰਦੁਸਤਾਨ ਅਸੀਂ ਨਹੀਂ ਦਿੱਤਾ ਹੋਇਆਗਾ, 90% ਕੁਰਬਾਨੀਆਂ ਨੇ ਸਾਡੀਆਂ। ਤੁਸੀਂ ਸਾਨੂੰ ਅੱਤਵਾਦੀ ਦੱਸਦੇ ਹੋ, ਕੋਈ ਲੰਗਰ ਲਾਉਣੇ ਹੋ ਤਾਂ ਜਰਕਦੇ ਨੇ, ਉਹ ਜਰਕਦੇ ਨੇ, ਬੋਤਲਾਂ ਪਾਣੀ ਫੜਨੇ, ਰੋਟੀ ਖਾਂਦੇ ਹੋ ਤੁਸੀਂ।
ਪਾਕਿਸਤਾਨ ਦਾ ਬਾਰਡਰ ਬਣਾਈ ਖੜੇ ਤੁਸੀਂ ਇੱਥੇ ਪੰਜਾਬ 'ਚ।
ਸਾਡੇ ਮੁੰਡੇ ਦੀ ਤੁਸੀਂ ਬੰਬ ਸਿੱਟਦੇ ਹੋਗੇ। ਤੁਹਾਡੇ 'ਚ ਹਿੰਮਤ ਹੈਗੇ, ਤੁਸੀਂ ਲੜੋ।
ये कमेटी से अनुरोध है कि आप अपने निशान से पीछे ले जाएं इनको, जो निशान हमने दे रखा है आपका निशान है,
ਤੁਸੀਂ ਆਪਦੇ
ਆ ਸਾਡੀ ਹੱਦ ਆ ਗਈ, ਇਹ
उससे पीछे चले जाओ।
ਤੁਸੀਂ ਆਪਦੇ ਗੋਲੇ ਤਿਆਰ ਕਰਨੇ ਅੱਜ ਕਰ ਲਓ, ਕੱਲ ਨੂੰ ਕਿਹੜਾ ਕਿੰਨਾ ਮਰਜ਼ੀ ਸੁੱਟ ਲਿਓ ਗੋਲੇ, ਕਿੰਨਾ ਮਰਜ਼ੀ ਪਾਣੀ ਦੀਆਂ ਫੁਹਾਰਾਂ ਮਾਰ।
ਹੱਦ ਆ ਸਾਡੀ ਇਹ। ਉਹ ਪਿੱਛੇ ਕਿਹੜੀ ਹੱਦ ਆ ਗਈ ਆ? ਪੰਜਾਬ ਤਾਂ ਹੈਗਾ। ਹਾਂ, ਪੰਜਾਬ 'ਚ ਖੜਾ, ਹਿੰਦੁਸਤਾਨ 'ਚ ਪੰਜਾਬ ਹੈ ਨਹੀਂਗਾ, ਕੱਢਤਾ ਅਸੀਂ ਨਹੀਂ। ਫਿਰ ਸਾਨੂੰ ਅੱਤਵਾਦੀ ਕਹਿੰਦੇ, ਤੁਸੀਂ ਵੱਖਵਾਦੀ ਦੱਸਦੇ ਹੋ ਸਾਨੂੰ। ਜੇ ਅਸੀਂ ਲੰਗਰ ਲਾਉਣੇ ਤਾਂ ਚੰਗੇ, ਜੇ ਆਪਦੇ ਹੱਕ ਮੰਗਦੇ ਅਸੀਂ ਅੱਤਵਾਦੀ ਤਾਂ ਅੱਤਵਾਦੀ ਲੋਟ ਆ। ਇਹਦਾ ਜਿੱਦਣ ਸਾਡਾ ਖਾਲਸਾ ਰਾਜ ਆਊਗਾ, ਉਧਰ ਰਾਜ ਕਰਾਂਗੇ, ਆਰ ਪਾਰ ਦੀ ਲੜਾਈ ਕਰਾਂਗੇ। ਸੋਥੋਂ ਨਾ ਡਰਿਆ ਨਾ ਅਸੀਂ ਤੋਪਾਂ ਨਾਲ। ਸਾਡਾ ਇਤਿਹਾਸ ਚੈੱਕ ਕਰ ਲਓ ਪਹਿਲਾਂ ਵੀ ਸਾਡਾ ਇਤਿਹਾਸ ਕੀ ਆ, ਫੇਰ ਪੰਗਾ ਲਿਓ ਤੁਸੀਂ।
है खेत में जान की तुम तो जाओ।
ਕੀ ਹੋ ਗਿਆ?
ਕੀ ਹੋ ਗਿਆ?
बेलर खा।
ਅੱਛਾ, ਆਓ ਆਓ ਕੱਢਾਂਗਾ।
ना बिक जाएंगे मामा, आपको बिक जाएंगे। हमारे खेत हैं, हम तो बरोटे लेना आवा, हम तो बिक जाएंगे। आप तो हम देखण आ रहे हैं।
ਖੇਤ ਹੈਗੇ ਨੇ, ਤੁਸੀਂ ਕਿਸਾਨਾਂ ਦੇ ਮੁੰਡੇ ਹੋ।
हमारे खेत हैं भाई।
ਓ ਬਾਬਾ, ਇੱਧਰ ਆ ਜਾ ਜਰਾ।
ਕੱਲ ਨੂੰ ਪਤਾ ਲੱਗ ਜੂ ਤੁਹਾਨੂੰ, ਕਾਲ ਆਜੂ 11 ਵਜੇ।
ਉਹ ਤਾਂ ਯਾਰ ਉਹ ਸਿੱਧਾ ਬੰਦਾ
ਯਾਰ ਉਹ ਤਾਂ ਉਹਨਾਂ ਦਾ ਬੰਦਾ ਹੈ, ਉਹ ਤਾਂ ਮੈਂਟਲ ਹੈ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਕੱਲ ਨੂੰ 11 ਵਜੇ ਕਾਲ ਆ ਸਾਨੂੰ, ਕੱਲ ਨੂੰ ਦੇਖ ਲਿਓ, ਕੱਲ ਨੂੰ ਚੱਕ ਦਾਂਗੇ ਸਭ।
ਜੇ ਤੁਹਾਡੇ 'ਚ ਦਮ ਹੈਗਾ, ਤੁਸੀਂ ਕਹਿਣਾ ਵੀ ਅਸੀਂ ਹੈਗੇ ਪੰਜ ਜਣੇ, ਇੱਧਰ ਆ ਜਾਓ। ਮੈਂ ਇਕੱਲਾ, ਮੇਰੇ ਕੋਲੇ ਡਾਂਗ ਆ। ਜੇ ਸੁੱਕਾ ਲੰਘੇ ਤਾਂ ਕਹਿ ਦੋ, ਗਲ ਵਢਾ ਦੂੰ ਆਪਦਾ ਇੱਥੇ ਹੀ। ਠੀਕ ਆ ਨਾ? ਤੁਸੀਂ ਬੰਬ ਸੱਟ ਕੇ ਇੱਥੇ ਡਰਾਈ ਜਾਂਦੇ ਹੋ, ਤਾਂ ਤੋਪਾਂ ਤੋਂ ਨਹੀਂ ਡਰਦੇ ਜਰਾ। ਕਮਾਲ ਦੀ ਗੱਲ ਆ। ਹੋਰ ਜਰਾ
ਮੋਦੀ ਦਾ ਮਾਸੜ ਹੈ ਇਹ। ਮੋਦੀ ਦਾ ਮਾਸੜ ਆ ਗਿਆ, ਲੈ ਕੇ ਜਾਓ ਇਹਨੂੰ ਭਾਈ ਓਏ।
ਅੱਜ ਦਾ ਦਿਨ ਕੱਲ ਨੂੰ ਚੱਕ ਲਾਂਗੇ ਕੰਮ। ਇਹਦਾ ਜੀ ਚੁੱਪ ਤਾਂ ਹੋ ਜਾਣਾ, ਕਹਿੰਦੇ ਨੇ ਵੀ ਆਗੂਆਂ ਦੀ ਗੱਲ ਮੰਨਣੀ ਚਾਹੀਦੀ ਹੈ। ਅਸੀਂ ਨਾ ਆਗੂਆਂ ਦੀ ਮੰਨੀ ਤਾਂ ਉਹ ਕਾਰ ਵਾਹਿਗੁਰੂ ਦੀ ਮੰਨਾਂਗੇ। ਜਿੱਦਾਂ ਕਿ ਸਾਡੇ ਦਿਲ ਚ ਆ ਗਏ, ਤਾਂ ਉਹਦੀ ਕੰਮ ਚੱਕ ਦਾਂਗੇ ਐ।
ਇਹਦਾ ਹਜੇ ਪੁੱਤ ਪੁੱਤ ਕਰਕੇ ਬਿਠਾਏ ਹੋਏ ਨੇ, ਪੁੱਤ ਪੁੱਤ ਕਰਕੇ
ਵੀ ਠੰਡੇ ਹੋ ਕੇ ਬਹਿ ਜਾਓ, ਤਾਂ ਕਰਕੇ ਨਹੀਂ ਆ ਰਹੇ ਤੁਸੀਂ। ਹੁਣ ਤੁਹਾਨੂੰ ਕਦੋਂ ਦਾ ਤੋਰਿਆ ਹੁੰਦਾ ਇੱਥੋਂ।
ਪੁੱਤ ਪੁੱਤ ਕਰਕੇ ਬਿਠਾਏ ਹੋਏ ਨੇ, ਹਜੇ ਥਾਪੜੇ ਹੋਏ ਨੇ, ਹਜੇ ਥਾਪੜੇ।
ਹਾਂ, ਸਾਡਾ ਇਤਿਹਾਸ ਚੈੱਕ ਕਰ ਲਓ ਪਹਿਲਾਂ ਮਾੜਾ ਜਿਹਾ ਵੀ ਕੌਣ ਨੇ ਇਹ, ਸਿੱਖ ਕੌਮ ਕੀ ਆ। ਹਿੰਦੁਸਤਾਨ ਅਸੀਂ ਨਹੀਂ ਦਿੱਤਾ ਹੋਇਆਗਾ, 90% ਕੁਰਬਾਨੀਆਂ ਨੇ ਸਾਡੀਆਂ, 90%
ਬਸ ਠੀਕ ਹੈ ਗੱਲ ਫਿਰ।
90% ਕੁਰਬਾਨੀਆਂ, 90%। ਤੁਸੀਂ ਸਾਨੂੰ ਅੱਤਵਾਦੀ ਦੱਸਦੇ ਹੋ, ਕੋਈ ਲੰਗਰ ਲਾਉਣੇ ਹੋ ਤਾਂ ਜਰਕਦੇ ਨੇ, ਉਹ ਜਰਕਦੇ ਨੇ, ਬੋਤਲਾਂ ਪਾਣੀ ਫੜਨੇ, ਰੋਟੀ ਖਾਂਦੇ ਹੋ ਤੁਸੀਂ।
ਪਾਕਿਸਤਾਨ ਦਾ ਬਾਰਡਰ ਬਣਾਈ ਖੜੇ ਤੁਸੀਂ ਇੱਥੇ ਪੰਜਾਬ 'ਚ।
ਸਾਡੇ ਮੁੰਡੇ ਦੀ ਤੁਸੀਂ ਬੰਬ ਸਿੱਟਦੇ ਹੋਗੇ, ਡਰਾਉਣੇ ਤੁਸੀਂ ਸਾਨੂੰ।
ਸ਼ਰਮ ਵਾਲੀ ਗੱਲ ਆ ਤੁਹਾਡੇ ਲਈ ਇਹ।
ਇਹ ਚੰਗੀ ਗੱਲ ਨਹੀਂ ਹੈਗੀ, ਕੋਈ ਦਮ ਵਾਲੀ ਗੱਲ ਨਹੀਂ ਹੁੰਦੀ ਭਰਾਵੋ ਮੇਰਿਓ। ਜੇ ਤੁਹਾਡੇ 'ਚ ਹਿੰਮਤ ਹੈਗੇ, ਤੁਸੀਂ ਲੜੋ।
ये कमेटी से अनुरोध है कि आप अपने निशान से पीछे ले जाएं इनको, जो निशान हमने दे रखा है आपका निशान है,
ਤੁਸੀਂ ਆਪਦੇ
ਆ ਸਾਡੀ ਹੱਦ ਆ ਗਈ, ਇਹ
उससे पीछे चले जाओ।
ਤੁਸੀਂ ਆਪਦੇ ਗੋਲੇ ਤਿਆਰ ਕਰਨੇ ਅੱਜ ਕਰ ਲਓ, ਕੱਲ ਨੂੰ ਕਿਹੜਾ ਕਿੰਨਾ ਮਰਜ਼ੀ ਸੁੱਟ ਲਿਓ ਗੋਲੇ, ਕਿੰਨਾ ਮਰਜ਼ੀ ਪਾਣੀ ਦੀਆਂ ਫੁਹਾਰਾਂ ਮਾਰ ਲਿਓ, ਕੱਲ
ਹੱਦ ਆ ਸਾਡੀ ਇਹ। ਉਹ ਪਿੱਛੇ ਕਿਹੜੀ ਹੱਦ ਆ ਗਈ ਆ? ਪੰਜਾਬ ਤਾਂ ਹੈਗਾ। ਹਾਂ,
आपसे अनुरोध है कमेटी से कि
ਨੂੰ ਕਿਸਾਨ ਜਾਣਗੇ ਅੱਗੇ।
ਕੱਲ ਨੂੰ 11 ਵਜੇ ਅੱਗੇ ਲੰਘਣਾ ਹੀ ਲੰਘਣਾ।
ਇੱਥੋਂ ਅੱਗੇ ਬਾਈ, ਇੱਥੋਂ ਅੱਗੇ, ਇੱਥੇ ਖੜੇ, ਇੱਥੋਂ ਅੱਗੇ ਕੋਈ ਨਹੀਂ ਆਉਂਦਾ ਹੈਗਾ।
कमेटी आगे आए एक बार।
ਇੱਧਰ ਆ ਜਾ ਓਏ, ਇੱਧਰ ਆ ਜਾ ਓਏ, ਇੱਧਰ ਆ ਜਾ।
आपने जो अपना खुद का निशान दिया हुआ है, उसके पीछे जाएं, आपसे रिक्वेस्ट है, प्लीज आप अपने दिए हुए निशान के
ਨਿਸ਼ਾਨ ਤਾਂ ਸਾਡਾ ਆ ਫੜਿਆ
ਆ ਝੂਲਦੇ ਨੇ ਨਿਸ਼ਾਨ।
ਜਰਨੈਲ, ਭਿੰਡਰਾਂ ਵਾਲੇ ਸੰਤ ਜਰਨੈਲ ਸਿੰਘ ਜੀ, ਆਹ ਖਾਲਸਾ ਰਾਜ ਆਊ ਸਾਡਾ।
से अनुरोध है कि आप अपने इन व्यक्तियों को पीछे अपने दिए हुए निशान के
ਆਹ ਦੇਖ ਲਓ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੁਹਾਨੂੰ ਅੱਜ ਦਾ ਸਮਾਂ ਦੇ
ਅੱਜ ਦਾ ਸਮਾਂ ਸਾਨੂੰ ਦਿੱਤਾ ਹੋਇਆ, ਕੱਲ ਨੂੰ ਦੱਸਾਂਗੇ ਤੁਹਾਨੂੰ ਅਸੀਂ ਕੌਣ ਆ।
ਚਲੋ ਬਾਈ, ਆ ਜਾਓ ਯਾਰ, ਬਾਈ ਬਣ ਕੇ ਯਾਰ। ਉਹ ਕੱਲ ਦਾ ਟਾਈਮ ਆਪਾਂ ਲਾਂਭਾ ਨਾ ਲੈ ਲਿਓ ਯਾਰ।
ਚਲੋ ਯਾਰ।
ਚਲੋ ਬਾਈ ਯਾਰ।
100 ਨੂੰ ਮਾਰ ਦੇਣਗੇ, 200 ਨੂੰ ਮਾਰ ਦੇਣਗੇ, 300 ਨੂੰ ਮਾਰ ਦੇਣਗੇ, ਕਿੰਨੇ ਕੁ ਨੂੰ ਮਾਰ ਦੇਣਗੇ?
ਉਹਦਾ ਪਾ ਲੈਣ ਨੂੰ 50 ਨਹੀਂ ਮਰਨਾ। ਭੈਣ ਦੀ ਬੁੱਧੀ ਇੱਧਰ ਆਉਣ, ਨਹੀਂ ਮੈਂ ਇੱਧਰ ਆਉਣਾ, ਨੂੰ ਕੋਈ ਡੰਗਣਾ ਦੇਖੋ। ਐਂ ਕਿਤੇ ਇੱਧਰ ਦੀ ਘੇਰਾ ਪਾ ਲਿਆ ਤੁਹਾਨੂੰ, ਇੱਧਰ ਦੀ ਪਾ ਲੈਣਾ। ਤੁਹਾਡਾ ਬੰਦ ਦੇਖ ਲਓ ਕੀ ਆ। ਖੱਟਰ ਖੱਟਰ ਨਹੀਂ ਆਉਂਦਾ ਹੈਗਾ ਇੱਥੇ ਤੁਹਾਨੂੰ ਬਚਾਉਣ ਵੀ, ਖੱਟਰ ਆਜੂ ਬਚਾਉਣ ਤੁਹਾਨੂੰ। ਹਾਂ, ਤੁਹਾਡੇ ਵਾਲੇ ਗੋਲੇ ਤੁਹਾਡੇ ਤੇ ਹੀ ਚੱਲਣਗੇ ਨਾ, ਆਹ ਟੈਂਕੀਆਂ ਵੀ ਤੁਹਾਡੇ ਤੇ ਹੀ ਚੱਲਣਗੀਆਂ। ਗੱਲ ਯਾਦ ਰੱਖ ਲਓ ਮੇਰੀ ਇਹ। ਕੱਲ ਨੂੰ ਹੋਊਗਾ। ਅਸੀਂ ਦੱਸ ਕੇ ਹਮਲਾ ਕਰਦੇ ਹੁਣ, ਤੁਹਾਡੇ ਵਾਂਗੂ ਗੈਰਤ ਵਾਲਾ ਕੰਮ ਨਹੀਂ ਕਰਦੇਗੇ। ਹੁਣ ਅਸੀਂ ਤੁਹਾਨੂੰ ਦੱਸਿਆ ਵੀ ਤਿਆਰ ਰਹੋ ਆਪਦਾ, ਅਸੀਂ ਕਰਾਂਗੇ, ਕੱਲ ਨੂੰ ਕਰਾਂਗੇ। ਠੀਕ ਹੈ ਨਾ? ਆਹ ਕਣਕਾਂ ਜਿੰਨੇ ਗਿੱਲੀਆਂ ਕਰਨੀਆਂ ਨੇ ਕਰ ਲਓ, ਸਾਡੇ ਕੋਲੇ ਟਰੈਕਟਰ ਬੜੇ ਤਕੜੇ ਨੇ, 4x4 ਆ। ਤਾਂ ਇਹ ਲੰਘਣਗੇ ਐ।
ਪਹੁੰਚ ਰਹੀਆਂ ਨੇ ਜੇਸੀਬੀ।
ਜੇਸੀਬੀਆਂ ਪੰਜ ਆ ਰਹੀਆਂ ਨੇ, ਪੰਜ। ਆ ਜਿਹੜੇ ਟੈਂਕੇ ਖੜੇ ਖੜੇ ਨੇ, ਸੋਡੇ ਦੀ ਚਲਾਵਾਂਗੇ ਇਹ। ਜਿੱਥੇ ਮਰਜ਼ੀ ਭੱਜ ਲਓ, ਦੇਖਾਂ ਤੁਹਾਨੂੰ ਮੋਦੀ ਬਚਾਉਂਦਾ, ਕੌਣ ਬਚਾਉਂਦਾਗਾ। 300 ਮੁੰਡਾ ਸਾਡਾ ਫੱਟੜ ਕਰਤਾ ਤੁਸੀਂ ਨੇ।
ਸਰਕਾਰ ਆ ਪਰਲੇ ਪਾਸੇ ਤਾਂ, ਮੋਦੀ ਦਾ ਬਾਅਦ ਚ ਆਊਗਾ।
ਮਾੜਾ ਇਤਿਹਾਸ ਚੈੱਕ ਕਰ ਲਓ ਵੀ ਸਿੱਖ ਕੌਮ ਦਾ ਕੀ ਇਤਿਹਾਸ ਹੈ। 90% ਕੁਰਬਾਨੀਆਂ ਨੇ। ਬੋਲੀ ਚੱਲੋ ਰੇਡੀਓ, ਤੁਹਾਨੂੰ ਕੌਣ ਸੁਣਦਾ ਭਈਆਂ ਨੂੰ? ਪਿੱਛੇ ਤਾਂ ਹੈਗਾ ਝੰਡਾ ਗਾ।
ਸਾਡੀ ਪੰਜਾਬ ਦੀ ਹੱਦ ਚੋਂ। ਉਹੀ ਤਾਂ ਗੱਲ ਆ।
ਦਿਨ ਇੱਕ ਰਹਿ ਗਿਆ, ਇਹਨੂੰ ਕਹਿ। ਦਿਨ ਇੱਕ ਰਹਿ ਗਿਆ, ਇੱਕ ਦਿਨ ਚ ਪਤਾ ਲੱਗ ਜੂ ਅੱਗੇ ਹੁੰਦੇ ਕਿ ਪਿੱਛੇ ਹੁੰਦੇ ਆ। ਇੱਕ ਦਿਨ ਦੇ ਵਿੱਚ ਸਾਰਾ ਕੁਝ ਅੱਗੇ ਲੈ ਜਾਣਾ ਹੈ।
ਆਇਆ ਤਾਂ ਸੀਰ ਕਾ, ਸੀਰ ਕਾ ਸਾਂਝਾ।
ਆਹ ਫਿਰਦੇ ਬੰਦੇ ਸਾਡੇ।
ਪਰਮਿਟ ਬਣ ਗਿਆ ਉਸਕਾ।
ਹਾਂ।
ਵੀਜ਼ਾ ਲਵਾ ਦਿਆ ਉਸਕਾ।
ਉਹਦਾ ਵੀਜ਼ਾ ਲਵਾਤਾ, ਕੋਈ ਨਾ, ਬਾਪੂ ਨੂੰ ਵਧੀਆ ਪੈਸੇ ਮਿਲ ਹੋਰ।
ਵੀਜ਼ਾ ਲਵਾ ਦਿਆ ਭਾਈ ਦਾ। उसका ਵੀਜ਼ਾ ਲੱਗ ਗਿਆ ਭਾਈ।
ਖਾਲਿਸਤਾਨ ਜਿੰਦਾਬਾਦ! ਖਾਲਿਸਤਾਨ ਜਿੰਦਾਬਾਦ! ਖਾਲਿਸਤਾਨ ਜਿੰਦਾਬਾਦ!
ਬੋਲੇ ਸੋ ਨਿਹਾਲ!
ਸਤਿ ਸ੍ਰੀ ਅਕਾਲ!
ਬੋਲੇ ਸੋ ਨਿਹਾਲ!
ਸਤਿ ਸ੍ਰੀ ਅਕਾਲ!
ਸੋ ਨਿਹਾਲ।
ਸਤਿ ਸ੍ਰੀ ਅਕਾਲ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ!
ਫੇਰ ਤੁਸੀਂ ਕਹਿੰਦੇ ਵੀ ਅੱਤਵਾਦੀ, ਅਸੀਂ ਆਪਦੇ ਹੱਕ ਲੈਣੇ ਤਾਂ ਅਸੀਂ ਆਪਦੇ ਰਾਜ ਦੀ ਗੱਲ ਕਰਦੇ ਆਂਗੇ।
ਜਿੰਦਾਬਾਦ! ਮੁਰਦਾਬਾਦ! ਮੁਰਦਾਬਾਦ! ਖੱਟਰ ਸਰਕਾਰ ਮੁਰਦਾਬਾਦ! ਬੋਲੇ ਸੋ ਨਿਹਾਲ।
ਉਹ ਬੱਸ ਕਿਉਂ ਯਾਰ, ਇਹਨਾਂ ਸੜੇ ਹੋਏ ਬੰਦੇ ਦਾ ਨਾਂ ਲੈਤਾ ਖੱਟਰ ਵਰਗਿਆਂ ਦਾ। ਅਸੀਂ ਕੱਲ੍ਹ ਨੂੰ ਕਰਾਂਗੇ ਹਮਲਾ, ਤੁਹਾਨੂੰ ਦੱਸਣਾ ਹੈ ਵੀ ਤਿਆਰ ਹੋ ਜਾਓ, ਦੁੱਧ ਹੋਰ ਪੀ ਲਓ, ਜਿਹੜਾ ਪੀਣਾ ਬਰਗਰ ਖਾਣੇ ਨਾ ਮੰਗਾ ਕੇ, ਹੋਰ ਖਾ ਲਓ ਮਾੜੇ ਜਿਹੇ ਤੁਸੀਂ।
ਟਰਾਲੀ 'ਚ ਬੈਠੇ ਇੱਥੇ ਬਚਿਆ ਕਰਾਂਗੇ।